ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਅਤੇ ਪੰਜਾਬ ਦੇ ਸੱਭਿਆਚਾਰ, ਪੰਜਾਬ ਦੇ ਸੰਗੀਤ ਨੂੰ ਪਸੰਦ ਕਰਨ ਵਾਲੇ ਲੋਕਾਂ ਦੇ ਲਈ ਮੰਦਭਾਗੀ ਖਬਰ ਆਈ ਹੈ। ਇੱਕ ਪਾਸੇ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪੰਜਾਬ ਦੇ ਨਾਮੀ ਗ੍ਰਾਮੀ, ਜਿਨ੍ਹਾਂ ਦੀ ਤੂਤੀ ਬੋਲਦੀ ਸੀ, ਬੋਲਦੀ ਹੈ ਅਤੇ ਬੋਲਦੀ ਰਹੇਗੀ, ਯਾਨੀ ਕਿ ਪੰਜਾਬੀ ਸੱਭਿਆਚਾਰ ਦੀ ਸੇਵਾ ਲਗਭਗ ਉਹਨਾਂ ਨੇ ਪੰਜਾਹ ਸਾਲ ਕੀਤੀ। ਉਹਨਾਂ ਦੇ ਲਿਖੇ ਹੋਏ ਗੀਤ ਲੋਕਾਂ ਦੇ ਦਿਲਾਂ ਦੀ ਧੜਕਣ ਬਣ ਗਏ। ਉਹਨਾਂ ਦੇ ਲਿਖੇ ਹੋਏ ਗੀਤ ਪੰਜਾਬੀਆਂ ਦੇ ਜ਼ਬਾਨੋਂ ਨਿਕਲੇ, ਨਿਕਲਦੇ ਰਹਿਣਗੇ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਹਰਬੰਸ ਸਿੰਘ ਜੰਡੂ ਲਿੱਤਰਾਂ ਵਾਲਾ। ਜੰਡੂ ਲਿੱਤਰਾਂ ਵਾਲਾ ਉੱਨੀ ਸੌ ਅਠਾਹਠ ਤੋਂ ਲਗਾਤਾਰ ਉਹ ਇੰਗਲੈਂਡ ਦੇ ਵਿੱਚ ਰਹਿ ਰਹੇ ਨੇ, ਲੇਕਿਨ ਉਹਨਾਂ ਦੇ ਗੀਤ ਦਿਲਾਂ ਦੀ ਧੜਕਣ ਸੀ। ਜਿੰਨੇ ਵੀ ਪੰਜਾਬ ਦੇ ਪੁਰਾਣੇ ਗਾਇਕ ਨੇ ਨਾਮਵਰ, ਉਹਨਾਂ ਨੇ ਪਹਿਲ ਦੇ ਆਧਾਰ ਤੇ ਜੰਡੂ ਲਿੱਤਰਾਂ ਵਾਲੇ ਦੀ ਕਲਮ ਤੋਂ ਲਿਖੇ ਹੋਏ ਗੀਤਾਂ ਨੂੰ ਪਹਿਲ ਦਿੱਤੀ। ਯਾਨੀ ਕਿ ਉੱਨੀ ਸੌ ਸਤਾਸੀ, ਅਠਾਸੀ, ਯਾਨੀ ਕਿ ਸੱਤਰ ਅੱਸੀ ਦੇ ਦਹਾਕੇ ਦੇ ਵਿੱਚ ਉਹਨਾਂ ਦੇ ਗੀਤ ਪੰਜਾਬ ਅਤੇ ਪੰਜਾਬੀਆਂ ਦੇ ਦਿਲਾਂ ਉੱਤੇ ਜਿਹੜੇ ਰਾਜ ਕਰਦੇ ਸੀ। ਲੇਕਿਨ ਅੱਜ ਉਸ ਸਮੇਂ ਸੰਗੀਤ ਜਗਤ, ਖਾਸ ਕਰਕੇ ਪੰਜਾਬੀਆਂ ਨੂੰ ਉਸ ਸਮੇਂ ਝਟਕਾ ਲੱਗਦਾ ਜਿਨ੍ਹਾਂ ਨੇ ਗੀਤਕਾਰ ਹਰਬੰਸ ਸਿੰਘ ਜੰਡੂ ਲਿੱਤਰਾਂ ਵਾਲੇ ਦੇ ਗੀਤ ਸੁਣੇ। ਜਲੰਧਰ ਦੇ ਨੇੜੇ ਪਿੰਡ ਦੇ ਵਿੱਚ ਰਹਿੰਦੇ ਸੀ। ਉੱਨੀ ਸੌ ਅਠਾਹਠ ਦੇ ਵਿੱਚ ਆਪਣੇ ਪਰਿਵਾਰ ਵਿੱਚ ਉਹ ਇੰਗਲੈਂਡ ਚਲੇ ਜਾਂਦੇ ਨੇ। ਇੰਗਲੈਂਡ ਜਾ ਕੇ ਵੀ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ। ਬਹੁਤ ਸਾਰੇ ਗੀਤ ਉਹਨਾਂ ਵੱਲੋਂ ਲਿਖੇ ਗਏ ਜਿਹੜੇ ਮਕਬੂਲ ਨੇ, ਲੇਕਿਨ ਅੱਜ ਉਹਨਾਂ ਦਾ ਅਚਨਚੇਤ ਦਿਹਾਂਤ ਹੋ ਗਿਆ ਹੈ। ਸਦੀਵੀ ਵਿਛੋੜਾ ਦੇ ਗਏ ਨੇ। ਪੰਜਾਬ ਦੇ ਜਿਹੜੇ ਉੱਘੇ ਗੀਤਕਾਰ ਹੋਣ ਦੇ ਨਾਮ ਵਜੋਂ ਹਰਬੰਸ ਸਿੰਘ ਜੰਡੂ ਲਿੱਤਰਾਂ ਵਾਲੇ ਨੂੰ ਜਾਣਿਆ ਜਾਂਦਾ ਹੈ। ਜੰਡੂ ਲਿੱਤਰਾਂ ਵਾਲੇ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ ਰਹਿਣਗੇ, ਲੇਕਿਨ ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ।